Madam, madam, madam.
ਸੁਨੀਤਾ ਕੰਬੋਜ ਦੀ ਬਦਲੀ ਕਰੋ। ਬਦਲੀ ਕਰੋ, ਬਦਲੀ ਕਰੋ। ਬੱਚਿਆਂ ਦਾ ਮਾਹੌਲ ਖਰਾਬ ਕਰਨ ਵਾਲੀ ਅਧਿਆਪਕਾ ਦੀ ਬਦਲੀ ਕਰੋ। ਬਦਲੀ ਕਰੋ, ਬਦਲੀ ਕਰੋ। ਸਿੱਖਿਆ ਦਾ ਮਾਹੌਲ ਖਰਾਬ ਕਰਨ ਵਾਲੀ ਸੁਨੀਤਾ ਕੰਬੋਜ ਦੀ ਬਦਲੀ ਕਰੋ। ਬਦਲੀ ਕਰੋ, ਬਦਲੀ ਕਰੋ। ਸੁਨੀਤਾ ਕੰਬੋਜ ਦੀ ਬਦਲੀ ਕਰੋ। ਬਦਲੀ ਕਰੋ, ਬਦਲੀ ਕਰੋ। ਸਿੱਖਿਆ ਦਾ ਮਾਹੌਲ ਖਰਾਬ ਕਰਨ ਵਾਲੀ ਸੁਨੀਤਾ ਕੰਬੋਜ ਦੀ ਬਦਲੀ ਕਰੋ। ਬਦਲੀ ਕਰੋ, ਬਦਲੀ ਕਰੋ। ਬਦਲੀ ਕਰੋ, ਬਦਲੀ ਕਰੋ। ਬਦਲੀ ਕਰੋ, ਬਦਲੀ ਕਰੋ। ਸੁਨੀਤਾ ਕੰਬੋਜ ਦੀ ਬਦਲੀ ਕਰੋ। ਬਦਲੀ ਕਰੋ, ਬਦਲੀ ਕਰੋ।
ਹਾਂਜੀ ਮੈਡਮ, ਕੀ ਨਾਮ ਆ ਆਪਣਾ? ਤੁਹਾਡੇ ਖਿਲਾਫ ਜੋ ਨਾਰੇ ਲੱਗੇ ਰਹੇ ਨੇ ਸਕੂਲ ਦੇ ਮੂਹਰੇ, ਕੀ ਕਾਰਨ?
ਹਾਂਜੀ, ਮੇਰਾ ਨਾਮ ਸੁਨੀਤਾ ਕੰਬੋਜ ਹੈ, ਹਿੰਦੀ ਮਿਸਟਰਸ।
ਕੀ ਕਹਿਣਾ ਚਾਹੋਗੇ ਜੀ, ਤੁਹਾਡੇ ਖਿਲਾਫ ਇਹ ਨਾਰੇ ਲਗਾ ਰਹੇ ਨੇ ਸਟਾਫ?
ਇਸ ਸਕੂਲ ਦੇ ਵਿੱਚ ਜਦੋਂ ਮੈਨੂੰ ਮੇਰੇ ਅਫਸਰ ਸਾਹਿਬਾਨ ਦੇ ਹੁਕਮਾਂ ਤਹਿਤ ਮੈਂ ਸਕੂਲ ਦੇ ਵਿੱਚ ਜਦੋਂ ਬਦਲੀ ਕਰਵਾ ਕੇ ਆਈ ਸੀਗੀ ਤੇ ਮੈਂ ਉਹਨਾਂ ਦੇ ਹੁਕਮ ਮੰਨ ਲਏ। ਉਹਨਾਂ ਵੱਲੋਂ ਇਹ ਗੱਲ ਕਹੀ ਗਈ ਕਿ ਜਿੱਥੇ ਕਲੇਸ਼ ਹੈਗਾ ਉਸ ਜਗ੍ਹਾ ਤੇ ਰਹਿ ਕੇ ਤੁਸੀਂ ਕੀ ਕਰਨਾ, ਔਰ ਹੱਸਦੇ ਖੇਡਦੇ ਮੇਰਾ ਮੂੰਹ ਮਿੱਠਾ ਕਰਵਾ ਕੇ ਇਸ ਸਕੂਲ ਦੇ ਵਿੱਚ ਭੇਜਿਆ, ਜਿੱਥੇ ਪ੍ਰਿੰਸੀਪਲ ਸਾਹਿਬਾਨ ਵੱਲੋਂ 16 ਮਾਰਚ ਨੂੰ ਹਾਜ਼ਰ ਹੋਣ ਦੇ ਦੌਰਾਨ ਹੀ ਇਹ ਗੱਲ ਕਹੀ ਗਈ ਕਿ ਜੇਕਰ 1 ਮਿੰਟ ਵੀ ਅਗਰ ਤੁਸੀਂ ਲੇਟ ਹੁੰਦੇ ਹੋ ਤੇ ਤੁਹਾਡੀ ਇੱਕ ਤਿਹਾਈ ਛੁੱਟੀ ਭਰੀ ਜਾਂਦੀ ਹੈ। ਪਰੰਤੂ ਜਿਸ ਤਰ੍ਹਾਂ ਦੇ ਮੈਂ ਹਾਲਾਤ ਵੇਖੇ, ਇਸ ਤਰ੍ਹਾਂ ਦਾ ਕੁਝ ਵੀ ਨਹੀਂ ਸੀਗਾ। ਔਰ ਤੁਸੀਂ ਦੇਖ ਰਹੇ ਹੋਗੇ ਜਿਹੜੇ ਧਰਨੇ ਲੱਗ ਰਹੇ ਹੈ, ਸਾਹਮਣੇ ਇੱਕ ਬਲਕਰਨ ਲੈਕਚਰਰ ਹੈਗੇ ਹੈ, ਪਿਛਲੇ ਕੁਝ ਦਿਨਾਂ ਦੇ ਵਿੱਚ ਉਹਨਾਂ ਦਾ ਬੋਲਚਾਲ ਵੀ ਪ੍ਰਿੰਸੀਪਲ ਸਾਹਿਬਾਂ ਨਾਲ ਬੰਦ ਹੈ ਔਰ ਉਹ ਉਹਨਾਂ ਦੇ ਖਿਲਾਫ ਵੀ ਮੈਨੂੰ ਭੜਕਾ ਰਹੇ ਸੀਗੇ। ਹੋਰ ਵੀ ਕਈ ਅਧਿਆਪਕ ਹੈਗੇ ਨੇ, ਇਹਨਾਂ ਦੀ ਆਪਣੀ ਨਿੱਜੀ ਸਮੱਸਿਆਵਾਂ ਜਿਹੜੀਆਂ ਹੈਗੀਆਂ ਨੇ, ਇਹਨਾਂ ਨੇ ਖੁਦ ਹੱਲ ਕਰਨੀਆਂ ਨੇ। ਬਲਕਰਨ, ਅੱਜ ਵੀ ਤੁਸੀਂ ਅਗਰ ਦੇਖੋਗੇ, ਕਮਰਾ ਨੰਬਰ 1 ਕਲਰਕ ਰੂਮ ਦੇ ਵਿੱਚ ਕੈਮਰਿਆਂ ਦੇ ਅਧੀਨ ਇਹ ਅਧਿਆਪਕ ਬੈਠੇ ਹੁੰਦੇ ਨੇ। ਮੈਨੂੰ ਨਹੀਂ ਲੱਗਦਾ ਕਿ ਇਹਨਾਂ ਦਾ ਜਿਹੜਾ ਫਲੋਰ ਹੈਗਾ ਉੱਪਰ ਤੀਜਾ ਚੌਥਾ ਫਲੋਰ ਜਿਹੜਾ ਹੈਗਾ ਉੱਥੇ ਲੈਕਚਰਰ ਨੂੰ ਅਲਾਟ ਕੀਤੇ ਗਏ ਨੇ। ਇਹ ਉਸ ਕਮਰੇ ਦੇ ਵਿੱਚ ਬੈਠ ਕੇ, ਮੈਂ ਇਸ ਤੋਂ ਇਲਾਵਾ ਹੋਰ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦੀ, ਸਪੈਸ਼ਲ ਇੰਡਕਸ਼ਨ ਔਰ ਛੋਟੇ ਛੋਟੇ ਜਿਹੜੇ ਹੈਗੇ ਆ ਚੁੱਲ੍ਹੇ ਰੱਖੇ ਹੋਏ ਨੇ। ਮੈਂ 100 ਕਿਲੋਮੀਟਰ ਤੋਂ ਬਦਲੀ ਕਰਵਾ ਕੇ ਆ ਰਹੀ ਹਾਂ। ਇੱਕ ਕੰਟੀਨ ਦਾ ਠੇਕਾ ਇਸ ਸਕੂਲ ਦੇ ਵਿੱਚ ਲੈ ਰਹੇ ਆ 20,000 ਰੁਪਏ। ਇੱਥੇ ਕੁਝ ਅਧਿਆਪਕ ਤਾਂ ਆਪਣੀ ਆਰਾਮ ਪ੍ਰਸਤੀ ਲਈ ਪ੍ਰੇਅਰ ਖਤਮ ਹੋਣ ਤੋਂ ਬਾਅਦ ਹੀ ਚਾਹ ਬਣਾਉਂਦੇ ਨੇ। ਉਸ ਦੇ ਵਿੱਚ ਹੀ ਇਹ ਬਲਕਰਨ ਜੋ ਉੱਪਰ ਬਿਲਕੁਲ ਮੋਹਰੀ ਬਣ ਕੇ ਹੱਥ ਉੱਤੇ ਕਰ ਕਰਕੇ ਧਰਨੇ ਲਗਾ ਰਿਹਾ ਮੇਰੇ ਵਿਰੁੱਧ। ਜੇਕਰ ਮੇਰੇ ਨਾਲ ਕਿਸੇ ਦੀ ਕੋਈ ਨਿੱਜੀ ਰੰਜਿਸ਼ ਹੈਗੀ ਹੈ ਤੇ ਧਰਨੇ ਲਗਾਉਣ ਨਾਲ ਕੋਈ ਹੱਲ ਨਹੀਂ ਹੁੰਦਾ। ਇਹ ਨਿੱਜੀ ਕੋਈ ਰੰਜਿਸ਼ ਮੇਰੇ ਨਾਲ ਹੈਗੀ ਹੈ ਤਾਂ ਹਰ ਮਸਲੇ ਦਾ ਹੱਲ ਜਿਹੜਾ ਹੈਗਾ ਬੈਠ ਕੇ ਹੋ ਸਕਦਾ ਹੈ, ਪਰੰਤੂ ਸਿਰਫ ਆਪਣੀ ਕੰਫਰਟ ਜ਼ੋਨ ਲਈ ਇਹ ਅਧਿਆਪਕ ਜਿਹੜੇ ਹੈਗੇ ਆ ਇਕਜੁੱਟ ਨੇ, ਕਿਉਂਕਿ ਪ੍ਰਿੰਸੀਪਲ ਵੱਲੋਂ ਇਹਨਾਂ ਨੂੰ ਐਡਜਸਟ ਕੀਤਾ ਜਾ ਰਿਹਾ ਹੈ ਔਰ ਮੇਰਾ ਨਾਂ ਲੈ ਕੇ, ਮੇਰੇ ਮੋਢੇ ਤੇ ਬੰਦੂਕ ਰੱਖ ਕੇ ਸਾਰੇ ਸਟਾਫ ਨੂੰ ਮੇਰੇ ਵਿਰੁੱਧ ਭੜਕਾਇਆ ਗਿਆ ਹੈ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇਸ ਤੁਹਾਡੇ ਖਿਲਾਫ?
ਮੈਨੂੰ ਇਸ ਸਕੂਲ ਦੇ ਵਿੱਚ ਜਿਹੜਾ ਹੈਗਾ 16 ਮਾਰਚ 2024 ਨੂੰ ਆਈ ਹਾਂ।
8 ਮਹੀਨੇ ਸਕੂਲ ਦੇ ਵਿੱਚ ਕੰਮ ਕੀਤਾ ਹੈ, ਜਿੱਥੇ ਮੈਨੂੰ ਕੋਈ ਸਟਾਫ ਰੂਮ ਨਹੀਂ ਦਿੱਤਾ ਗਿਆ, ਬੈਠਣ ਲਈ ਕਮਰੇ ਬੰਦ ਸੀਗੇ।
ਇਹਨਾਂ ਨੂੰ ਕਿੰਨਾ ਚਿਰ ਹੋ ਗਿਆ ਤੁਹਾਡੇ ਖਿਲਾਫ ਚੱਲਦੇ ਇਹਨਾਂ ਨੂੰ ਕਿੰਨਾ ਕੁ ਚਿਰ ਹੋ ਗਿਆ?
ਸ਼ੁਰੂਆਤੀ ਦਿਨਾਂ ਤੋਂ ਹੀ ਅਗਰ ਇੱਕ ਮੁਖੀ ਦਾ ਵਿਤਕਰੇ ਭਰਾ ਮਾਹੌਲ ਹੈਗਾ ਤਾਂ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਤੰਗ ਪਰੇਸ਼ਾਨ ਕੀਤਾ, ਸਿਰਫ ਇਸ ਲਈ ਕੀਤਾ ਜਾ ਰਿਹਾ ਸੀਗਾ ਕਿਉਂਕਿ ਇਹ ਪੀਰੀਅਡ ਨਹੀਂ, ਪੀਰੀਅਡ ਛੱਡ ਛੱਡ ਕੇ ਆਪਣਾ ਬੈਠ ਰਹੇ ਸੀਗੇ। ਮੈਂ ਪ੍ਰਿੰਸੀਪਲ ਸਾਹਿਬ ਨੂੰ ਜਦੋਂ ਮੂੰਹ ਜ਼ਬਾਨੀ, ਮੈਂ ਕਈ ਵਾਰ ਪ੍ਰਿੰਸੀਪਲ ਸਾਹਿਬ ਨੂੰ ਮੂੰਹ ਜ਼ਬਾਨੀ ਦਫ਼ਤਰ ਦੇ ਵਿੱਚ ਇਸ ਗੱਲ ਦਾ ਦੱਸਿਆ ਕਿ ਇਹ ਟੀਚਰਾਂ ਵੱਲੋਂ ਮੇਰੇ ਨਾਲ ਬਦਸਲੂਕੀ ਕੀਤੀ ਜਾ ਰਹੀ ਹੈ, ਕਿਤੇ ਇਹ ਨਾ ਹੋਏ ਪਿਛਲੇ ਸਕੂਲ ਤਰ੍ਹਾਂ ਇਸ ਸਕੂਲ ਦੇ ਵਿੱਚ ਵੀ ਮਸਲਾ ਉਹਨਾਂ ਵੱਲੋਂ।
ਹੁਣ ਤੁਸੀਂ ਕੀ ਕਹਿਣਾ ਚਾਹੋਗੇ?
ਔਰ ਜਦੋਂ ਮੈਂ ਡੀਓ ਦਫ਼ਤਰ ਵੀ ਜਾਂਦੀ ਸੀ, ਇਹ ਗੱਲ ਕਹੀ ਗਈ ਹੈ ਕਿ ਤੁਸੀਂ ਮੈਡਮ ਲਿਖਤੀ ਸਾਨੂੰ ਦਿਓ। ਲਿਖਤੀ ਦੇਣ ਦੇ ਬਾਵਜੂਦ ਵੀ ਸ਼ੁਰੂਆਤੀ ਸਮੇਂ ਤੋਂ ਇਹ ਮਸਲੇ ਜਿਹੜੇ ਆ ਹੱਲ ਨਹੀਂ ਕੀਤੇ ਗਏ। ਜਿੱਥੇ ਇਸ ਸਕੂਲ ਦੇ 14 ਨੰਬਰ ਕਮਰੇ 'ਚ ਮੇਰੇ ਬੈਠਣ ਤੇ ਇਹਨਾਂ ਨੂੰ ਇਤਰਾਜ਼ ਹੋਇਆ, ਚਾਹ ਪੀਂਦੀ ਪਈ ਸੀ ਮੈਂ ਔਰ ਇੱਕ ਗਲਾਸ ਉੱਤੇ ਬੈਠ ਕੇ, ਕਿਉਂਕਿ ਮੈਂ ਦੂਰੋਂ ਆਨੀ ਆ, ਇਹਨਾਂ ਅਧਿਆਪਕਾਂ ਨੂੰ ਬਿਲਕੁਲ ਇਹ ਮਨਜ਼ੂਰ ਨਹੀਂ ਹੈ ਕਿ ਮੈਂ ਉਹਨਾਂ ਦੇ ਕਮਰੇ ਦੇ ਵਿੱਚ ਬੈਠਾਂ। ਨੀਚੇ ਵਾਲਾ ਸਾਰਾ ਜਿਹੜਾ ਇੱਕ ਸਰਕਾਰੀ ਬਿਲਡਿੰਗ ਹੈ, ਇਹਨਾਂ ਲੋਕਲ ਅਧਿਆਪਕਾਂ ਦੀ ਚਾਰ ਸਟਾਫ ਰੂਮ ਬਣੇ ਹੋਏ ਨੇ। ਇਹਨਾਂ ਵੱਲੋਂ 14 ਨੰਬਰ ਕਮਰੇ 'ਚ ਮੇਰੇ ਨਾਲ ਹੱਥੋਂ ਪਾਈ ਕਰਕੇ ਮੇਰੇ ਦੋਨੋਂ ਫੋਨ ਖੋਹ ਲਏ ਗਏ ਸੀ, ਜਿਹੜਾ ਕੈਮਰੇ ਬੰਦ ਕਰ ਦਿੱਤੇ ਗਏ ਔਰ ਮੈਨੂੰ ਕਮਰੇ 'ਚ ਤਾੜਨ ਦੀ ਧਮਕੀਆਂ ਦਿੱਤੀਆਂ। ਉਪਰੰਤ ਮੇਰੇ ਵੱਲੋਂ ਡੀਓ ਦਫ਼ਤਰ ਪਹੁੰਚ ਕਰਕੇ ਲਿਖਤੀ ਕੰਪਲੇਂਟ ਦਿੱਤੀ ਗਈ ਔਰ ਮੇਰੇ ਕੋਲ ਉਸ ਟਾਈਮ ਮੈਂ ਇਹ ਗੱਲ ਕੀਤੀ ਕਿ ਜੇ ਅੱਜ ਇਹ ਚੀਜ਼ ਵਾਪਰ ਰਹੀ ਹੈ, ਕੱਲ ਨੂੰ ਹੋਰ ਵੀ ਕੁਝ ਵਾਪਰ ਸਕਦਾ ਹੈ। ਮੈਨੂੰ ਹੋਰ ਵੀ ਦੂਰ ਸਕੂਲ ਦੇ ਵਿੱਚ, ਬੰਗੀ ਰੁੱਗੂ ਸਕੂਲ ਦੇ ਵਿੱਚ ਡਿਊਟੀ ਤੇ ਭੇਜ ਦਿੱਤਾ ਗਿਆ।
ਹੁਣ ਤੁਹਾਡੀ ਮੰਗ ਕੀ ਹੈ? ਤੁਸੀਂ ਮੰਗ
ਇੱਕ ਅਬੋਹਰ ਤੋਂ ਐਗਜ਼ੈਂਪਟਡ ਕੈਟਾਗਰੀ, ਡਾਈਵੋਰਸ ਕੈਟਾਗਰੀ ਦੀ ਇੱਕ ਲੇਡੀ ਹੈ, ਉਹਦੀ ਕੋਈ ਸੁਣਵਾਈ ਨਾ ਕੀਤੀ ਗਈ। ਜਦ ਮੈਂ ਕਿਸੇ ਦੇ ਸਹਿਯੋਗ ਨਾਲ ਆਪਣੇ ਪਿੱਤਰੀ ਸਟੇਸ਼ਨ ਵਿੱਚ ਆਈ ਤੇ ਇਹਨਾਂ ਵੱਲੋਂ ਕਿਸੇ ਕਿਸਮ ਦਾ ਕੋਈ ਮਾਹੌਲ ਦੇ ਵਿੱਚ ਬਦਲਾਅ ਨਹੀਂ ਕੀਤਾ ਗਿਆ।
ਤੁਹਾਡੀ ਮੰਗ ਕੀ ਹੈ? ਮੰਗ ਕੀ ਹੈ ਹੁਣ ਤੁਹਾਡੀ? ਤੁਹਾਡੀ ਮੰਗ ਕੀ ਹੈ ਹੁਣ? ਤੁਸੀਂ ਕੀ ਕਹਿਣਾ ਚਾਹੋਗੇ? ਮੰਗ।
ਮੇਰੀ ਇਸ ਸਕੂਲ ਤੋਂ ਕਿਸੇ ਕਿਸਮ ਦੀ ਕੋਈ ਮੰਗ ਨਹੀਂ ਹੈ। ਵਿਹਾਰ ਜਿਹੜਾ ਹੈਗਾ ਤੁਹਾਡਾ ਉਹ ਸਦਾ ਨਾਲ ਚੱਲਦਾ ਹੈ, ਜ਼ਿੰਦਗੀ ਮੌਤ ਦਾ ਪਤਾ ਨਹੀਂ। ਕੀ ਪਤਾ ਮੈਂ ਅੱਜ ਇਸ ਸਕੂਲ ਦੇ ਬਾਹਰ ਜਾ ਰਹੀ ਹਾਂ, ਮੇਰਾ ਕੋਈ ਐਕਸੀਡੈਂਟ ਹੋ ਜਾਏ, ਕੀ ਪਤਾ ਕਿਸੇ ਦਾ ਕੁਝ ਹੋ ਜਾਵੇ। ਜੇ ਇਹਨਾਂ ਦੀ ਮੰਗਾਂ ਨੇ ਕਿ ਮੇਰਾ ਸਕੂਲ ਬਦਲਿਆ ਜਾਏ, ਤੇ ਜਿੱਥੇ ਵਿਭਾਗ ਨੇ ਮੇਰੇ 36 ਸਕੂਲ ਬਦਲੇ ਨੇ, ਜੇਕਰ ਇੱਕ ਹੋਰ ਸਕੂਲ ਬਦਲ ਦੇਗਾ ਵਿਭਾਗ ਮੇਰਾ, ਤਾਂ ਮੈਨੂੰ ਇਸ ਵਿੱਚ ਕੋਈ ਦਿੱਕਤ ਨਹੀਂ ਹੈ। ਪਰ ਮੈਂ ਇੱਕ ਔਰਤ ਹਾਂ, ਮੈਂ ਵੀ ਆਪਣੇ ਬੱਚੇ, ਮੇਰੇ ਖੁਦ ਦੇ ਬੱਚੇ ਨਹੀਂ ਹੈ, ਪਰ ਮੈਂ ਸਟ੍ਰੇ ਡੌਗਸ ਪਾਲੇ ਹੋਏ ਨੇ। ਮੈਂ ਰੋਜ਼ਾਨਾ ਘਰ ਪਹੁੰਚ ਰਹੀ ਹਾਂ, ਉਹਨਾਂ ਨੂੰ ਪ੍ਰੋਪਰ ਮੈਡੀਕਲੀ ਉਹਨਾਂ ਨੂੰ ਮੈਂ ਸਾਰਾ ਕਰ ਰਹੀ ਹਾਂ, ਸਪੋਰਟ ਕਰ ਰਹੀ ਹਾਂ ਕਿ ਇੱਕ ਔਰਤ ਹੈ, ਉਹਦਾ ਕੋਈ ਪਰਸਨਲ ਨਹੀਂ ਹੈਗਾ, ਪਰ ਵਿਭਾਗ ਵੱਲੋਂ ਮੇਰੀ ਪਰਸਨਲ ਲਾਈਫ ਨੂੰ ਬਹੁਤ ਹੀ ਟਾਈਮ ਤੋਂ ਖਤਮ ਕੀਤਾ ਗਿਆ ਔਰ ਇਹਨਾਂ ਅਧਿਆਪਕਾਂ ਨੂੰ ਸ਼ਹਿ ਦਿੱਤੀ ਜਾ ਰਹੀ ਹੈ, ਜਿਸ ਦੇ ਚਲਦੇ ਸੋਸ਼ਲ ਮੀਡੀਆ ਤੇ ਔਰਤਾਂ ਦੀ, ਇਹ ਸਿਰਫ ਮੇਰੇ ਨਹੀਂ, ਔਰਤਾਂ ਦੀ ਹੱਥੋਂ ਪਾਈ ਦੀ ਜਿਹੜੀ ਰਿਪੋਰਟਾਂ ਨੇ ਉਹ ਮੀਡੀਆ ਬਕਾਇਦਾ ਸੋਸ਼ਲ ਮੀਡੀਆ ਤੇ ਦੇਖ ਰਿਹਾ ਹੈ। ਪ੍ਰਿੰਸੀਪਲਾਂ ਦੇ ਖਿਲਾਫ ਜੋ ਹੈ ਕੇਸ ਹੈ ਉਹ ਵੀ ਪ੍ਰਤਾੜਿਤ ਕੀਤਾ ਜਾ ਰਿਹਾ ਹੈ ਕਿ ਤੂੰ ਤੇਰੀ ਸ਼ਿਕਾਇਤ ਉੱਚ ਅਧਿਕਾਰੀਆਂ ਦੇ ਹੁਕਮਾਂ ਤਹਿਤ ਉਹਨਾਂ ਦੇ ਹੁਕਮਾਂ ਨੂੰ ਮੰਨ ਲਿਆ, ਉਹਨਾਂ ਦੇ ਕੰਮ ਨੂੰ ਨਹੀਂ ਵਧਾਇਆ ਔਰ ਮੈਂ ਚੁੱਪ ਚੁਪੀਤੀ ਇਸ ਸਕੂਲ ਦੇ ਵਿੱਚ ਆ ਗਈ। ਪਰੰਤੂ ਇਸ ਸਕੂਲ ਦਾ ਪ੍ਰਿੰਸੀਪਲ ਜੋ ਹੈ ਉਹ ਬਿਲਕੁਲ ਬਹੁਤ ਵਾਰ ਮੇਰੇ ਨਾਲ ਮੰਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ, ਜਿਹਦੇ ਵਿੱਚ "Get out from the school, ਤੇਰੀ ਸ਼ਿਕਾਇਤੀ ਆਧਾਰ ਤੇ ਬਦਲੀ ਹੋਈ ਹੈ, ਤੇਰੀ ਕਿਸੇ ਕਿਸਮ ਦੀ ਸੁਣਵਾਈ ਨਹੀਂ ਹੋਣੀ।" ਬੱਚਿਆਂ ਦੇ ਸਾਹਮਣੇ ਇਹ ਗੱਲਾਂ ਗਰਾਊਂਡ ਫਲੋਰ ਤੇ ਕੀਤੀਆਂ ਜਾ ਰਹੀਆਂ ਨੇ। 6ਵੀਂ ਜਮਾਤ ਦੇ ਨਿੱਕੇ ਨਿੱਕੇ ਬੱਚੇ ਨੇ ਜਿਨ੍ਹਾਂ ਦੇ ਸਾਹਮਣੇ ਇਹ ਚੀਜ਼ਾਂ ਉਹ ਲਗਾਤਾਰ ਮੈਨੂੰ ਤਣਾਅਪੂਰਨ ਸਥਿਤੀ ਵਿੱਚ ਰੱਖਦੇ ਆ। ਜੇਕਰ ਮੈਂ ਇਸ ਸਕੂਲ ਦੇ ਵਿੱਚ 2-4 ਦਿਨ ਵੀ ਇਸ ਤਰ੍ਹਾਂ ਦਾ ਮਾਹੌਲ ਵੇਖਾਂਗੀ ਤਾਂ ਹੋ ਸਕਦਾ ਹੈ ਮੇਰੇ ਖੁਦ ਦੇ ਨਾਲ ਕੋਈ ਨਾ ਕੋਈ ਘਟਨਾ ਵਾਪਰ ਸਕਦੀ ਹੈ। ਮੈਂ ਆਪਣੇ ਅਫਸਰ ਸਾਹਿਬ ਜਿਹਾ ਮਾਹੌਲ ਹੋਇਆ ਤਾਂ ਫਿਰ ਮੇਰੀ ਸੁਣਵਾਈ ਅਗਰ ਪੁਲਿਸ ਵਿਭਾਗ ਨਹੀਂ ਕਰੇਗਾ ਤਾਂ ਮੈਨੂੰ ਨਹੀਂ ਲੱਗਦਾ ਕਿ ਇੱਕ
ਪ੍ਰੋਬਲਮ ਨਹੀਂ ਆਈ ਇਸ ਸਕੂਲ ਦੇ ਵਿੱਚ। ਮੈਨੂੰ 2012 ਦੀ ਆਈ ਵੀ ਆ, ਸਾਨੂੰ ਕਦੇ ਕੋਈ ਪ੍ਰੋਬਲਮ ਨਹੀਂ ਆਈ। ਇਨ ਟਾਈਮ ਜਾਣਾ ਸਾਡੀ ਡਿਊਟੀ ਆ, ਸਾਡੀ ਡਿਊਟੀ ਦੇ ਵਿੱਚ ਸ਼ਾਮਲ ਹੈ। ਸਾਨੂੰ ਤਨਖਾਹ ਕਾਹਦਾ ਦਿੰਦੀ ਹੈ ਸਰਕਾਰ? ਇਨ ਟਾਈਮ ਜਾਣ ਦੀ ਆਉਣ ਦੀ ਡਿਊਟੀ ਹੈ। ਕਿਤੇ ਕੋਈ ਇੱਕ ਅੱਧਾ ਦਿਨ ਪਰੇਸ਼ਾਨੀ ਹੋ ਸਕਦੀ ਹੈ ਤਾਂ ਅਸੀਂ ਵੀ ਆਪਦੀ 1/3 ਛੁੱਟੀ ਭਰਵਾਉਂਦੇ ਆ। ਜੇ ਬਾਈ ਚਾਂਸ ਲੇਟ ਹੁੰਦੇ ਤਾਂ ਅਸੀਂ ਕਿਹਾ ਸਾਨੂੰ ਕੋਈ ਗੱਲ ਨਹੀਂ, ਛੁੱਟੀ ਭਰੋ ਤੁਸੀਂ। ਉਹਨਾਂ ਦਾ ਫਰਜ਼ ਹੈ, ਉਹਨਾਂ ਦਾ ਰਾਈਟ ਹੈ, ਉਹਨਾਂ ਦੇ ਕੋਲੇ ਅਥਾਰਟੀ ਹੈ।
ਮੈਂ ਟਾਈਮ ਸਿਰ ਕਹਿੰਦੇ ਪਹੁੰਚ ਜਾਂਦੇ, ਮੇਰੇ ਛੁੱਟੀ ਲਿਖ ਦਿੰਦੇ।
ਬਿਲਕੁਲ ਨਹੀਂ, ਸਾਡੇ ਨਾਲ ਨਹੀਂ ਹੋਇਆ। ਇੰਨੇ ਮੈਂਬਰ ਬੈਠੇ ਆ, ਕਿਸੇ ਦੀ ਕਦੇ ਛੁੱਟੀ ਨਹੀਂ ਭਰੀ ਗਈ। ਬਿਨਾਂ ਜਿਹੜਾ ਟਾਈਮ ਤੇ ਆਉਂਦਾ ਉਹਦੀ ਛੁੱਟੀ ਕਿਉਂ ਭਰੀ ਜਾਊ?
ਇਹ ਸਾਰੇ
ਡੀਓ ਦਫ਼ਤਰ ਮੁਰਦਾਬਾਦ! ਮੁਰਦਾਬਾਦ! ਬੱਚਿਆਂ ਦੀ ਪੜ੍ਹਾਈ ਨਿਰਵਿਘਨ ਜਾਰੀ ਕਰੋ,
ਜਾਰੀ ਕਰੋ, ਜਾਰੀ। ਆਪਣਾ ਵੀ ਪੱਖ ਰੱਖ। ਆਪਣਾ ਪਹਿਲਾਂ ਨਾਮ ਦੱਸਿਓ, ਕੀ ਨਾਮ ਆ ਤੁਹਾਡਾ? ਹਾਂਜੀ, ਹੁਣ ਕੀ ਗੱਲ ਹੋਈ ਹੈ ਜੀ?
ਡੀਓ ਮੈਡਮ ਨਾਲ ਸਾਡੀ ਗੱਲ ਹੋ ਚੁੱਕੀ ਹੈ ਜੀ। ਇਹਦਾ ਕਹਿੰਦੇ ਹੱਲ ਤੁਹਾਡਾ ਕਰ ਦਿੰਦੇ ਆ, ਡੈਪੂਟੇਸ਼ਨ ਮੈਡਮ ਦੀ ਕਰ ਦਿੰਦੇ ਆ ਅਸੀਂ, ਤੇ ਇੱਕ ਇਨਕੁਆਇਰੀ ਟੀਮ ਕਮੇਟੀ ਜਿਹੜੀ ਉਹ ਬਿਠਾ ਦਿੱਤੀ ਜਾਊਗੀ ਅੱਜ। ਉਹਦੇ ਵਿੱਚ ਕਹਿੰਦੇ ਲੈਟਰ ਜਾਰੀ ਕਰ ਦਿੱਤਾ ਜਾਊਗਾ।
ਰਿਪੋਰਟ ਦੇਊਗੀ?
ਜੋ ਵੀ ਰਿਪੋਰਟ ਦਊਗੀ ਉਹ ਕਹਿੰਦੇ ਉੱਪਰ ਦੇ ਉੱਚ ਅਧਿਕਾਰੀਆਂ ਨੂੰ ਭੇਜੀ ਜਾਏਗੀ।
ਧਰਨੇ ਦਾ ਕੀ?
ਧਰਨੇ ਦਾ ਅਸੀਂ ਮੈਡਮ ਦੇ ਉਸ ਗੱਲ ਤੇ ਇਹ ਚੱਕ ਰਿਹਾ ਧਰਨਾ। ਮੈਡਮ ਨੇ ਆਸ਼ਵਾਸਨ ਦਿੱਤਾ ਵੀ ਅੱਜ ਇਹਨਾਂ ਦੀ ਡੈਪੂਟੇਸ਼ਨ ਇੱਥੋਂ ਕਰ ਦਿੱਤੀ ਜਾਊਗੀ ਤੇ ਹੋਰ ਕੁਝ ਭੇਜ ਦਿੱਤਾ ਜਾਊਗਾ। ਧੰਨਵਾਦ ਜੀ। ਸਕੂਲ ਵੱਲੋਂ ਵੀ ਕੰਪਲੇਂਟਾਂ ਗਈਆਂ ਵੀ ਆ, ਸਾਰੇ ਸਟਾਫ ਦੇ ਸਾਈਨ ਨੇ, ਉਹ ਮੇਰੇ ਕੋਲ ਹੈਗੇ ਨੇ, ਇਸ ਟਾਈਮ ਅਵੇਲੇਬਲ ਨੇ।
ਅੱਛਾ, ਇਹ ਸਾਰੇ ਸਕੂਲ ਦੇ ਸਟਾਫ ਵੱਲੋਂ?
ਹਾਂਜੀ, ਸਾਰੇ ਸਕੂਲ ਦੇ ਸਟਾਫ ਯਾਰ 84 ਦੇ ਸਾਈਨ ਹੈ ਜਿਹਦੇ ਉੱਤੇ।
ਤੁਸੀਂ ਖੁਦ ਹੀ।